ਅੱਜ ਮੈਂ ਤੁਹਾਡੇ ਉੱਤੇ ਇੱਕ ਜਾਦੂ ਕਰਨ ਜਾ ਰਿਹਾ। ਜੇ ਹੁਣ ਪਤਾ ਨਹੀਂ ਉਹਦਾ ਅਸਰ ਹੁੰਦਾ ਕਿ ਨਹੀਂ ਹੁੰਦਾ, ਜੇ ਅਸਰ ਹੋ ਗਿਆ ਤਾਂ ਮੈਂ ਆਸ ਕਰਦਾ ਕਿ ਵੀਡੀਓ ਦੇ ਅਖੀਰ ਦੇ ਵਿੱਚ ਤੁਹਾਡੇ ਚਿਹਰੇ ਉੱਤੇ ਸਮਾਈਲ ਹੋਊਗੀ। ਆਹ ਤੁਹਾਡੇ ਸਾਹਮਣੇ ਇੱਕ ਘੜੀ ਪਈ ਆ ਤੇ ਇਹਦੇ ਵਿੱਚ ਜਿਹੜੀ ਸੈਕਿੰਡਾਂ ਵਾਲੀ ਸੂਈ ਚੱਲਦੀ ਪਈ ਆ ਨਾ, ਉਹਦੇ ਵੱਲ ਗੌਰ ਦੇ ਨਾਲ ਦੇਖੋ। ਹਾਂ, ਹੁਣ ਗੱਲ ਇਹ ਆ ਕਿ ਮੈਂ 10 ਤੋਂ ਲੈ ਕੇ 1 ਤੱਕ ਪੁੱਠੀ ਗਿਣਤੀ ਗਿਣੂੰਗਾ ਇਸ ਘੜੀ ਦੇ ਨਾਲ, ਤੇ ਤੁਸੀਂ ਮੇਰੇ ਨਾਲ ਨਾਲ ਬੋਲਣਾ। ਜਦੋਂ 3 ਤੇ ਆਊਗੀ, ਆਪਾਂ ਸ਼ੁਰੂ ਕਰਾਂਗੇ। ਠੀਕ ਹੈ ਜੀ? ਓਕੇ। 10, 9, 8, 7, 6, 5, 4, 3, 2, 1। ਤੁਸੀਂ ਮੇਰੀ ਗੱਲ ਮੰਨੀ ਆ, ਉਹਦੇ ਲਈ ਤੁਹਾਡਾ ਧੰਨਵਾਦ। ਹੁਣ 10 ਕੁ ਸੈਕਿੰਡ ਪਿੱਛੇ ਚਲੋ, ਜਦੋਂ ਤੁਸੀਂ ਸੈਕਿੰਡ ਦੇ ਨਾਲ ਗਿਣਤੀ ਗਿਣਦੇ ਪਏ ਸੀ। ਉਸ ਸਮੇਂ ਤੁਹਾਡੇ ਦਿਮਾਗ ਦੇ ਵਿੱਚ ਕਿਉਂ ਨਹੀਂ ਆਇਆ ਕਿ ਮੈਂ ਤਾਂ ਦੁਨੀਆ ਦਾ ਸਭ ਤੋਂ ਦੁਖੀ ਇਨਸਾਨ ਹਾਂ? ਜਾਂ ਉਸ ਸਮੇਂ ਤੁਹਾਡੇ ਦਿਮਾਗ ਵਿੱਚ ਕਿਉਂ ਨਹੀਂ ਆਇਆ ਕਿ ਚੱਲ ਯਾਰ ਜਾ ਕੇ ਕੁੜੀਆਂ ਛੇੜਦੇ ਹਾਂ? ਜਾਂ ਉਸ ਸਮੇਂ ਤੁਹਾਡੇ ਦਿਮਾਗ ਵਿੱਚ ਕਿਉਂ ਨਹੀਂ ਆਇਆ ਕਿ ਜੋ ਮੇਰਾ ਬੁਆਏਫ੍ਰੈਂਡ ਕਹੂਗਾ ਮੈਂ ਉੱਦਾਂ ਕਰਾਂਗੀ, ਕਿਉਂਕਿ ਮੈਨੂੰ ਘਰਦਿਆਂ ਦੀ ਕੋਈ ਪਰਵਾਹ ਨਹੀਂ ਹੈਗੀ? ਪਤਾ ਕਿਉਂ? ਕਿਉਂਕਿ ਸਾਰੀ ਖੇਡ ਹੀ ਦਿਮਾਗ ਦੀ ਆ। ਜਿੱਦਾਂ ਤੁਸੀਂ ਦਿਮਾਗ ਨੂੰ ਚਲਾਉਂਦੇ ਆ, ਉਹ ਉੱਦਾਂ ਹੀ ਚੱਲਦਾ। ਰੱਬ ਦਾ ਵਾਸਤਾ, ਪੁੱਠੇ ਸਿੱਧੇ ਆਰਡਰ ਦੇਣਾ ਬੰਦ ਕਰੋ ਆਪਣੇ ਦਿਮਾਗ ਨੂੰ, ਕਿਉਂਕਿ ਇਹ ਉਹੀ ਕਰੂਗਾ ਜੋ ਤੁਸੀਂ ਕਹੋਗੇ। ਪੰਜਾਬੀ ਵਿੱਚ ਇੱਕ ਗੱਲ ਹੋਰ ਕਹੂੰਗਾ ਕਿ ਪਤਾ ਨਹੀਂ ਕਦੋਂ ਵਾਜੇ ਬੋਲ ਜਾਣੇ ਆ। ਜਦੋਂ ਮੈਂ ਹੈ ਨਹੀਂ ਸੀ, ਜਦੋਂ ਤੁਸੀਂ ਹੈ ਨਹੀਂ ਸੀ, ਦੁਨੀਆ 'ਚ ਉਦੋਂ ਵੀ ਮੱਸਿਆ ਮੇਲੇ ਲੱਗਦੇ ਸੀ, ਬਾਅਦ ਵਿੱਚ ਵੀ ਲੱਗਦੇ ਰਹਿਣੇ ਆ। ਇਸ ਕਰਕੇ ਖੁਸ਼ ਰਹਿਣ ਦੇ ਤਰੀਕੇ ਲੱਭੋ, ਦੁਖੀ ਹੋਣ ਦੇ ਨਹੀਂ।